ਜਿਹੜੇ ਅਸੀਂ ਮਾੜਾ ਮੋਟਾ ਗੱਡੀਆਂ ਵਾਲੇ ਮਤਲਬ ਭੁੱਕੀ ਖਾਂਦੇ ਆ, ਡੋਡਾ ਪੋਸਤ ਖਾਂਦੇ ਆ, ਕਿਉਂ ਵੀ ਸਾਡੇ ਨਾਲ ਇਹਦਾ ਕਾਹਦਾ ਰੋਸਾ ਹੈ? ਬਾਈ ਜੀ, ਸਾਤੋਂ ਤਾਂ ਗੱਡੀਆਂ ਦੇ ਗੇਅਰ ਨਹੀਂ ਲੱਗਦੇ, ਮੈਂ ਤੈਨੂੰ ਕਸਮ ਚੱਕ ਕੇ ਕਹਿਣਾ, ਅਸੀਂ ਤਾਂ ਮੰਜਿਆਂ ਤੇ ਪਿਆਂ ਵੀਰੇ ਉਦੋਂ ਦੇ।
ਮੰਜਿਆਂ ਤੇ ਪਿਓ? ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਪੰਜਾਬ ਤਰੱਕੀ ਕਰ ਰਿਹਾ।
ਹਾਂ, ਕੋਈ ਤਰੱਕੀ ਨਹੀਂ ਕਰਦਾ, ਸਾਡੇ ਵੱਲੋਂ ਤਾਂ ਪੰਜਾਬ ਦਾ ਬੇੜਾ ਬੈਠਿਆ ਬਿਠਾਤਾ। ਮੈਨੂੰ ਦੱਸੋ ਤਰੱਕੀ ਕਾਹਦੀ? ਹਸਪਤਾਲਾਂ 'ਚ ਗੋਲੀਆਂ ਲਾਤੀਆਂ। ਓਏ ਅਸੀਂ ਭੁੱਕੀ ਖਾਣੀ ਵਾਲੇ ਬੰਦੇ, ਸਾਡੇ ਢਿੱਡਾਂ 'ਚ ਐਂ ਤਾਂ ਦੇਖ ਲਓ ਕਿੰਨੀ ਇਨਫੈਕਸ਼ਨ ਹੋ ਗਈਆਂ ਹਨ। ਅਸੀਂ ਮਿੱਟੀ ਖਾ ਕੇ ਢਿੱਡਾਂ 'ਚ ਤਾਂ ਸਾਡੇ ਭਰਤ ਪੈ ਗਿਆ। ਮੈਨੂੰ ਐਂ ਦੱਸੋ, ਜਿਹੜੇ ਮੱਧ ਪ੍ਰਦੇਸ਼ ਹੋਰ ਵਗੈਰਾ 'ਚ ਨੇ ਲੋਕ ਨੇ, ਉੱਥੇ ਕਿੱਥੇ ਸਖਤਾਈ ਆ ਵੀ ਉੱਥੇ ਭੁੱਕੀ ਵਿਕਦੀ ਆ, ਸਾਰਾ ਕੁਝ ਵਿਕਦਾ ਹੈ। ਆਪਣੇ ਪੰਜਾਬ 'ਚੋਂ ਖੇਤੀ ਨਹੀਂ ਕਰਾ ਸਕਦਾ? ਇਹ ਅਮਲੀਆਂ ਦੇ ਸੀਨ ਕਰਕੇ ਦਿਖਾਉਂਦਾ ਸੀ ਵੀ ਅਮਲੀ ਐਂ ਕਰਦੇ ਨੇ, ਐਂ ਕਰਦੇ ਨੇ, ਐਂ ਕਰਦੇ ਨੇ। ਹੁਣ ਜਵਾਨੀ ਵਾਲੇ ਦਿਨ ਭੁੱਲ ਗਈ, ਸੱਸੇ ਕਰਦੀ ਫਿਰੇ ਚਤਰਾਈਆਂ। ਮੈਨੂੰ ਦੱਸ, ਜਿਹੜੀਆਂ ਜਨਾਨੀਆਂ ਨੇ ਆ ਗੁਰਦੇ ਗਲੇ ਵੇ ਨੇ, ਉਹ ਸ਼ਰਾਬ ਪੀਂਦੀਆਂ ਨੇ?
ਭੁੱਕੀ ਖਾ ਕੇ ਨਸ਼ਾ ਹੋ ਜਾਂਦਾ, ਜਿੱਦਾਂ ਸ਼ਰਾਬੀ ਲੜਦਾ ਉਦਾਂ ਨਹੀਂ ਲੜਦੇ
ਨਾ ਨਾ ਨਾ, ਕਿਵੇਂ ਲੜ ਪੂ ਯਾਰ ਬੰਦਾ, ਕਿਸੇ ਨੂੰ ਓਏ ਵੀ ਨਹੀਂ ਕਹਿੰਦਾ।
ਭੁੱਕੀ ਖਾ ਕੇ।
ਮਤਲਬ ਇਹ ਨਹੀਂ, ਟੱਲੀ ਵਰਗਾ ਭਗਵੰਤ ਮਾਨ ਸਾਹਿਬ ਨੂੰ ਪੁੱਛ ਲਓ, ਇਹਨੇ ਕਦੇ ਚਮਚਾ ਖਾਧਾ ਨਹੀਂ ਹੋਣਾ। ਵੀ ਮਾਨ ਸਾਹਿਬ ਦੇਖ, ਪੀਣੀ ਤਾਂ ਹੈਗੀ ਮਾੜੀ, ਚਮਚਾ ਖਾਣਾ ਕੋਈ ਮਾੜਾ ਨਹੀਂ, ਬੰਦਾ ਇਹ ਰਹਿੰਦਾ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਕਿਸੇ ਦੀ ਧੀ ਭੈਣ ਨੂੰ ਨਹੀਂ ਮਾੜਾ ਕਹਿੰਦਾ, ਸਮੇਂ ਹਰੇਕ ਬੰਦੇ ਦੀ ਇੱਜ਼ਤ ਕਰਦਾ।
ਹੂੰ
ਇਹਨਾਂ ਦਾ ਕਰਾ ਲਓ ਡੋਪ ਟੈਸਟ, ਜਿੰਨੇ ਆ ਮੰਤਰੀ ਸ਼ੰਤਰੀ ਨੇ।
ਫਿਰ ਤਾਂ ਇਹ ਵੀ ਮੰਜਿਆਂ ਤੇ ਪਏ ਹੋਣੇ ਜੀ।
ਇਹਨਾਂ ਹੀ ਕਿਵੇਂ ਪੈ ਜਾਣਗੇ? ਇਹਨਾਂ ਤਾਂ ਪਿਓਰ ਮਿਲਦੀ ਆ ਸੁੰਘਣੇ ਵਾਲੀ।
ਨਹੀਂ, ਘਰੇ ਘਰ ਦੇ ਨਹੀਂ ਕਹਿੰਦੇ ਵੀ ਹੁਣ ਛੱਡ ਦੋ?
ਉਹ ਘਰ ਦੇ ਤਾਂ ਕਹਿੰਦੇ ਖਾ ਲਓ, ਕੰਮ ਤਾਂ ਕਰੋ। ਕੁਛ ਨਾ ਪੁੱਛ, ਅੱਗ ਲੱਗੀ ਪਈ ਆ, ਅੰਦਰ ਬਲੱਡ ਵੱਧਦਾ।
ਇਹ ਖਾਦੇ ਗੱਲ ਵਾਧਾ ਹੁੰਦਾ ਕਿ ਬਿਨਾਂ ਖਾਦੇ ਘਟਦਾ ਹੋਊ ਹੁਣ?
ਓਏ ਘਟਦਾ ਵੱਧਦਾ ਸਾਰਾ ਕੁਛ ਲਾ ਲਾ, ਇੰਜਣ ਬੈਠਿਆ ਪਿਆ।
ਇਹ ਤਾਂ ਪਤਾ ਲੱਗ ਰਿਹਾ ਜੀ, ਕਹਿੰਦੇ ਜੇ ਇਹੀ ਹਾਲ ਰਿਹਾ ਆਉਣ ਵਾਲੇ ਟਾਈਮ 'ਚ ਧਰਨੇ ਵੀ ਲੱਗਣ ਲੱਗ ਜਾਣੇ ਨੇ।
ਧਰਨੇ ਕਿਹੜੇ, ਬੰਦਾ ਹੀ ਨਹੀਂ ਰਹਿਣਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਤਿੰਨ ਸਾਲ ਨੇ ਜਿਹੜੇ ਉਹ ਪੂਰੇ ਹੋ ਚੁੱਕੇ ਨੇ। ਭਗਵੰਤ ਮਾਨ ਸਾਹਿਬ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਗਈ ਆ। ਪੋਸਟ ਦੇ ਵਿੱਚ ਕਿਹਾ ਗਿਆ ਹੈ ਕਿ ਤਿੰਨ ਸਾਲ ਰੰਗਲੇ ਪੰਜਾਬ ਦੇ ਨਾਲ, ਪਰ ਕੀ ਵਾਕਈ ਰੰਗਲਾ ਪੰਜਾਬ ਬਣ ਚੁੱਕਿਆ ਹੈ? ਨਸ਼ਿਆਂ ਨੂੰ ਖਤਮ ਕਰਨ ਲਈ ਯੁੱਧ ਛੇੜੀ ਹੋਈ ਆ, ਯੁੱਧ ਨਸ਼ਿਆਂ ਵਿਰੁੱਧ ਚੱਲ ਰਹੀ ਆ, ਪਰ ਆਮ ਲੋਕਾਂ ਦਾ ਕੀ ਹਾਲ ਆ? ਟਰੱਕ ਯੂਨੀਅਨ ਭਾਦਸੋਂ ਦੇ ਵਿੱਚ ਪਹੁੰਚੇ ਆ। ਟਰੱਕ ਆਪਰੇਟਰ ਨੇ ਚਿੱਟੇ ਵਾਲਿਆਂ ਨੂੰ ਫੜਨ ਦੇ ਲਈ, ਗੋਲੀਆਂ ਫੜਨ ਦੇ ਲਈ ਜਿਹੜਾ ਹੋਰ ਨਸ਼ੇ ਨੇ ਉਹ ਫੜਨ ਦੇ ਲਈ ਯੁੱਧ ਚਲਾਇਆ ਗਿਆ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ। ਫਿਲਹਾਲ ਵੀਰ ਕੀ ਕਹਿੰਦੇ ਨੇ ਇਹਨਾਂ ਦੀ ਸੁਣਦੇ ਹਾਂ ਦਿਲ ਦੀ, ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਸ ਤਰ੍ਹਾਂ ਦੇਖ ਰਹੇ ਨੇ ਸਰਕਾਰ ਨੂੰ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਮੇਰਾ ਨਾਮ ਤਰਸੇਮ ਪੰਡਤ ਹੈ ਜੀ।
ਪੰਡਤ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ, ਭਗਵੰਤ ਮਾਨ ਸਾਹਿਬ ਕਹਿੰਦਾ ਰੰਗਲਾ ਪੰਜਾਬ ਬਣਾਤਾ, ਪੰਜਾਬ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾ ਰਹੇ ਆ, ਪੰਜਾਬ 'ਚ ਬੱਲੇ ਬੱਲੇ ਹੋ ਰਹੀ ਆ, ਕਿਸ ਤਰ੍ਹਾਂ ਦੇਖਦੇ ਹੋ ਇਸ ਗੱਲ ਨੂੰ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਜਿਹੜੇ ਸਾਡੀ ਆਵਾਜ਼ ਉਠਾਉਂਦੇ ਹੋ, ਕਿਉਂ ਸਾਡੀ ਆਵਾਜ਼ ਬਾਈ ਜਿਹੜੇ ਮਾਲ ਮੂਲ ਖਾਣੇ ਵਾਲਿਆਂ ਸਾਡੀ ਆਵਾਜ਼ ਹਰੇਕ ਚੈਨਲ ਨਹੀਂ ਉਠਾਉਂਦਾ। ਪੰਜ ਚਾਰ ਮੁੰਡੇ ਹੈਗੇ ਜਿਹੜੇ ਚੈਨਲ ਵਾਲੇ ਸਾਡੀ ਆਵਾਜ਼ ਉਠਾਉਂਦੇ ਨੇ ਪਹਿਲਾਂ ਤਾਂ ਮੈਂ ਭਗਵੰਤ ਮਾਨ ਦਾ ਇਹ ਧੰਨਵਾਦ ਕਰਦਾ ਵੀ ਚਲੋ ਰੰਗਲਾ ਪੰਜਾਬ ਬਣਾ ਦੇ, ਅਸੀਂ ਤਾਂ ਭਾਈ ਤੈਨੂੰ ਉਰੋਂ ਤੂੰ ਥੱਲੋਂ ਉੱਠ ਕੇ ਗਿਆ ਤੀ, ਸਾਨੂੰ ਐਂ ਤੀ ਵੀ ਸਾਡਾ ਭਾਈ ਭਗਵੰਤ ਮਾਨ ਹੈ ਸਾਡੀ ਆਵਾਜ਼ ਉਠਾਊਗਾ ਵੀ ਮਾਨ ਸਾਹਿਬ ਨੇ ਸਾਡੀ ਤਾਂ ਆਵਾਜ਼ ਜਮਾਂ ਹੀ ਬੰਦ ਕਰਤੀ।
ਜੀ। ਜੀ। ਬੰਦ ਕਰਤੀ?
ਬੰਦ ਐਂ ਕਰਤੀ ਜੀ, ਦੇਖੋ ਚਿੱਟਾ ਨਸ਼ਾ ਹੈ, ਸਮੈਕ ਹੈ, ਹੋਰ ਚੀਜ਼ਾਂ ਨੇ, ਇਹਨਾਂ ਨੂੰ ਫੜੇ ਘਾਟਾ ਇਹ ਕੁਛ ਕਰੇ। ਜਿਹੜੇ ਅਸੀਂ ਮਾੜਾ ਮੋਟਾ ਗੱਡੀਆਂ ਵਾਲੇ ਮਤਲਬ ਭੁੱਕੀ ਖਾਂਦੇ ਆ, ਡੋਡਾ ਪੋਸਤ ਖਾਂਦੇ ਆ, ਕਿਉਂ ਵੀ ਸਾਡੇ ਨਾਲ ਇਹਦਾ ਕਾਹਦਾ ਰੋਸਾ ਹੈ? ਇਹਨੇ ਸਾਡੀਆਂ ਗੱਡੀਆਂ ਕਾਹਤੇ ਬੰਦ ਕਰਾਤੀਆਂ?
ਗੱਡੀਆਂ ਬੰਦ ਕਰਾਤੀਆਂ ਜੀ?
ਬਾਈ ਜੀ ਸਾਤੋਂ ਤਾਂ ਗੱਡੀਆਂ ਦੇ ਗੇਰ ਨਹੀਂ ਲੱਗਦੇ, ਮੈਂ ਤੈਨੂੰ ਕਸਮ ਚੱਕ ਕੇ ਕਹਿਣਾ, ਅਸੀਂ ਤਾਂ ਮੰਜਿਆਂ ਤੇ ਪਿਆਂ ਵੀਰੇ ਉਦੋਂ ਦੇ।
ਮੰਜਿਆਂ ਤੇ ਪਿਓ? ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਪੰਜਾਬ ਤਰੱਕੀ ਕਰ ਰਿਹਾ।
ਕੋਈ ਤਰੱਕੀ ਨਹੀਂ ਕਰਦਾ, ਸਾਡੇ ਵੱਲੋਂ ਤਾਂ ਪੰਜਾਬ ਦਾ ਬੇੜਾ ਬੈਠਿਆ ਬਿਠਾਤਾ, ਸਾਡੇ ਵੱਲੋਂ ਕੋਈ ਤਰੱਕੀ ਨਹੀਂ ਕਰੀ ਪੰਜਾਬ ਨੇ। ਕਾਹਦੀ ਤਰੱਕੀ ਆ ਮੈਨੂੰ ਦੱਸੋ, ਮੈਨੂੰ ਦੱਸੋ ਤਰੱਕੀ ਕਾਹਦੀ ਆ? ਹਸਪਤਾਲਾਂ 'ਚ ਗੋਲੀਆਂ ਲਾਤੀਆਂ। ਓਏ ਅਸੀਂ ਭੁੱਕੀ ਖਾਣੀ ਵਾਲੇ ਬੰਦੇ, ਸਾਡੇ ਢਿੱਡਾਂ 'ਚ ਐਂ ਤਾਂ ਦੇਖ ਲਓ ਕਿੰਨੀ ਇਨਫੈਕਸ਼ਨ ਹੋ ਗਈ ਯਾਰ
ਗੋਲੀਆਂ ਨਾਲ। ਉਹ ਤਾਂ ਕਹਿੰਦੇ ਜੀ ਗੋਲੀਆਂ ਨਾਲ ਛੱਡ ਜੂ ਬੰਦਾ।
ਮੈਂ ਗਰੰਟੀ ਦਿੰਨਾ, ਲਿਖ ਕੇ ਦਿੰਨਾ, ਜੇ ਕੀ ਗੋਲੀਆਂ ਨਾਲ ਛਡਾ ਦੇਵੇ। ਆਮਲੀ ਘਰੇ ਪਏ ਨੇ, ਕਿਹੜਾ ਦੇ ਦੂਗਾ ਬਾਰਾਂ ਬਾਰਾਂ ਹਜ਼ਾਰ ਰੁਪਈਆ?
ਬਾਰਾਂ ਬਾਰਾਂ ਹਜ਼ਾਰ,
ਬਾਰਾਂ ਬਾਰਾਂ ਹਜ਼ਾਰ ਕਿਲੋ ਨੂੰ ਮਿੱਟੀ ਮਿਲ ਰਹੀ ਆ ਸਾਨੂੰ।
ਹਾਂ,
ਅਸੀਂ ਮਿੱਟੀ ਖਾ ਕੇ ਢਿੱਡਾਂ 'ਚ ਤਾਂ ਸਾਡੇ ਭਰਤ ਪੈ ਗਿਆ, ਨਾੜਾਂ ਸਾਡੀਆਂ ਯਾਰ ਕਮਜ਼ੋਰ ਹੋ ਗਈਆਂ। ਸਾਡਾ ਵੀਰੇ ਮੈਂ ਇਹ ਬੇਨਤੀ ਕਰਦਾ ਵੀ ਸਾਡਾ ਹੀਲਾ ਕੋਈ ਨਹੀਂ, ਅਸੀਂ ਤਾਂ ਮਾਰ ਲਏ ਸਰਕਾਰ ਨੇ।
ਸਰਕਾਰ ਨੇ ਮਾਰ
ਕੈਪਟਨ ਸਾਹਿਬ ਤੀ, ਉਹਨੇ ਕਦੇ ਭੁੱਕੀ ਵਾਲੇ ਨਹੀਂ ਦੇ ਦੇ ਕੱਪੜੇ। ਹੋਇਆ ਜੇ ਕੀ ਭਾਈ ਨਜਾਇਜ਼ ਕੰਮ ਕਰਦਾ ਦੇਖੋ ਤਾਂ ਫੜਨਾ ਹੀ ਹੈ। ਅਸੀਂ ਤਾਂ ਟਰੱਕ ਵੀ ਵੀਰੇ ਬਾਹਰੋਂ ਲਿਜਾਣੇ ਬੰਦ ਕਰਤੇ।
ਬੰਦ ਕਰਤੇ।
ਹੋਰ ਕਹਿੰਦੇ ਚੈਕਿੰਗ ਹੁੰਦੀ ਆ ਜੀ, ਦੇਖ ਚਿੱਟੇ ਵਾਲਿਆਂ ਨੂੰ ਬੜੇ ਘੱਟ ਆ ਦੇਵੇ। ਇਹ ਸਾਡੇ ਅਮਲੀ ਭਾਈ ਕਾਹਤੇ ਮਾਰੇ ਨੇ ਨੇ ਅਸੀਂ ਇਹਨੂੰ ਵੋਟਾਂ ਪਾਈਆਂ ਨੇ, ਇਹਨੇ ਵਾਅਦਾ ਕਰਿਆ ਸੀ ਵੀ ਕੋਈ ਗੱਲ ਨਹੀਂ।
ਪੰਜਾਬ ਚੋਂ ਹਰ ਇੱਕ ਮਾੜੀ ਲਾਮਤ ਜਿਹੜਾ ਨਸ਼ੇ ਵਰਗੀ, ਚਿੱਟੇ ਵਰਗੀ ਜਾਂ ਹੋਰ ਕੋਈ ਵੀ ਨਸ਼ੇੜੀ ਨੇ, ਉਹ ਖਤਮ ਕਰ ਦੇਣੇ ਨੇ, ਪੰਜਾਬ ਨੂੰ ਖੁਸ਼ਹਾਲ ਬਣਾ ਦੇਣਾ। ਤੁਸੀਂ ਨਸ਼ੇ ਨੂੰ ਪ੍ਰਮੋਟ ਕਰੀ ਜਾਂਦੇ ਹੋ, ਲੋਕਾਂ ਨੇ ਕਹਿਣਾ ਇਹ ਵੀ ਤਾਂ ਨਸ਼ਾ ਹੀ ਆ ਭੁੱਕੀ।
ਮੈਨੂੰ ਐਂ ਦੱਸੋ ਪਹਿਲਾਂ, ਜਿਹੜੇ ਆਦੀ ਕੰਮ ਆਪਣੇ ਬਜ਼ੁਰਗ ਕਰਦੇ ਆਉਂਦੇ ਤੇ, ਚਲੋ ਅਸੀਂ ਵੀ ਇਹ ਲਾਈਨ ਤੇ ਲੱਗ ਗਏ, ਮੈਨੂੰ ਐਂ ਦੱਸੋ, ਜਿਹੜੇ ਮੱਧ ਪ੍ਰਦੇਸ਼ ਹੋਰ ਵਗੈਰਾ 'ਚ ਨੇ ਲੋਕ ਨੇ, ਉੱਥੇ ਕਿੱਥੇ ਸਖਤਾਈ ਆ ਵੀ ਉੱਥੇ ਭੁੱਕੀ ਵਿਕਦੀ ਆ, ਸਾਰਾ ਕੁਝ ਵਿਕਦਾ ਹੈ। ਆਪਣੇ ਪੰਜਾਬ 'ਚੋਂ ਖੇਤੀ ਨਹੀਂ ਕਰਾ ਸਕਦਾ? ਆ ਜਿਹੜਾ ਹਿਮਾਚਲ ਪ੍ਰਦੇਸ਼ ਹੈ, ਉਹਨਾਂ ਨੇ ਕਿਵੇਂ ਆਪਦੇ ਉੱਥੇ ਭੰਗ ਦੀ ਖੇਤੀ ਕਰਾਤੀ ਬਈ? ਨਾਲੇ ਭੰਗ ਦਾ ਨਸ਼ਾ ਸਾਰਿਆਂ ਤੋਂ ਮਾੜਾ ਬੌਲਾ ਕਰਦਾ ਹੈ। ਕਿਉਂ ਸਾਡੇ ਤਾਂ ਮੇਰਾ ਸਾਮਾਨ ਸਮੂਨ ਖਾ ਕੇ
ਕਹਿੰਦੇ ਹਿਮਾਚਲ ਪ੍ਰਦੇ- ਪ੍ਰਦੇਸ਼ ਨੇ ਪੋਸਤ ਜੀ ਵੀ ਅਲਾਉਡ ਕਰਤੀ ਜੀ।
ਇਹ ਨਹੀਂ ਲਾਉਣ ਕਰ ਸਕਦਾ ਯਾਰ। ਮਾਨ ਸਾਹਿਬ ਧਰੋਂ ਗਿਆ ਹੈ, ਇਹ ਅਮਲੀਆਂ ਦੇ ਸੀਨ ਕਰਕੇ ਦਿਖਾਉਂਦਾ ਸੀ ਵੀ ਅਮਲੀ ਐਂ ਕਰਦੇ ਨੇ, ਐਂ ਕਰਦੇ ਨੇ, ਐਂ ਕਰਦੇ ਨੇ।
ਹੁਣ ਭੁੱਲ ਗਿਆ ਉਹ ਸੀ।
ਹੁਣ ਆਪ ਹੁਣ ਜਵਾਨੀ ਵਾਲੇ ਦਿਨ ਭੁੱਲ ਗਈ, ਸੱਸੇ ਕਰਦੀ ਫਿਰੇ ਚਤਰਾਈਆਂ, ਹੁਣ ਇਹ ਭੁੱਲ ਗਿਆ। ਇਹਦੀ ਤਾਂ ਕਿਸਮਤ ਚੰਗੀ ਮੰਨ, ਕਦੇ ਫਿਲਮ 'ਚ ਐਮਐਲਏ ਬਣਦਾ ਸੀ, ਕਦੇ ਕੁਛ ਬਣਦਾ ਸੀ। ਇਹਦੀਆਂ ਸਾਰੀਆਂ ਖਵਾਇਸ਼ਾਂ ਪ੍ਰਮਾਤਮਾ ਨੇ ਪੂਰੀਆਂ ਕਰੀਆਂ। ਅਸੀਂ ਵੀ ਅਸੀਸਾਂ ਦਿੱਤੀਆਂ ਵੀ ਸਾਡਾ ਮਾਨ ਸਾਹਿਬ ਜਾਊਗਾ, ਸਾਡੇ ਖਾਤਰ ਇਹੋ ਜਿਹੇ ਕੰਮ ਕਰੂਗਾ ਵਧੀਆ।
ਨਹੀਂ, ਭੁੱਕੀ ਦੇ ਫਾਇਦੇ ਕੀ ਨੇ ਜੀ? ਨੁਕਸਾਨ ਤਾਂ ਉਹਦਾ ਵੀ ਆ, ਕਿਉਂਕਿ ਉਹ ਵੀ ਤਾਂ ਇੱਕ ਨਸ਼ਾ ਹੀ ਆ।
ਨਸ਼ਾ ਨਹੀਂ ਮੈਂ ਮੰਨਦਾ। ਕਦੇ ਮਾਲ ਖਾਣੇ ਵਾਲਾ ਬਿਮਾਰ ਨਹੀਂ ਹੁੰਦਾ, ਕਦੇ ਉਹਨੂੰ ਮਤਲਬ ਕੋਈ ਇਹਦਾ ਫਿਲਟਰ ਫੁਲਟਰ ਨੇ ਜਿਹੜੇ ਕੋਈ ਬੰਦ ਨਹੀਂ ਹੁੰਦੇ।
ਚੋਕ ਨਹੀਂ ਹੁੰਦੇ?
ਮਤਲਬ ਇਹ ਨਹੀਂ ਕਿਵੇਂ ਹੋ ਜੀ ਨਾ ਨਾ ਨਾ, ਕਿਵੇਂ ਹੋ ਜੂ ਯਾਰ ਚੋਕ?
ਉਸ ਅੰਦਰ ਸਿੱਟੀ ਜਾਂਦੇ, ਉਹਦੇ ਨਾਲ ਚੋਕ ਹੋ-
ਸਾਰੀਆਂ ਬਿਮਾਰੀਆਂ ਦੀ ਦਵਾਈ ਆ ਇਹ। ਮੈਨੂੰ ਦੱਸ, ਜਿਹੜੀਆਂ ਜਨਾਨੀਆਂ ਨੇ ਆ ਗੁਰਦੇ ਗਲੇ ਵੇ ਨੇ, ਉਹ ਸ਼ਰਾਬ ਪੀਂਦੀਆਂ ਨੇ, ਸ਼ਰਾਬ ਪੀਂਦੀਆਂ ਨੇ, ਉਹਨਾਂ ਦੇ ਕਿਵੇਂ ਹੋ ਜਾਂਦੇ ਨੇ ਸੋਫੀ ਬੰਦਿਆਂ ਦੇ ਦੂਏ ਲੋਟੇ? ਆਮਲੀਆਂ ਨੂੰ ਦੇ ਭੋਰਾ ਮਾਰ ਜੇ ਨਾ ਸੜਪੇ ਮਾਰਦੇ ਫਿਰਨ।
ਅੱਜ ਸੁੰਨਸਾਨ ਜੀ ਕਿਉਂ ਪਈ ਵੀ ਆ ਯੂਨੀਅਨ ਚ? ਜਮਾ ਹੀ ਢਿੱਲੇ ਜੇ ਬੈਠੇ ਹੋ।
ਸੁੰਨਸਾਨ ਪਈ ਵਾ ਬਈ, ਮਾਲ ਹੈ ਨਹੀਂ, ਬੈਠੇ ਆ, ਘਰੇ ਜਾਂਦੇ ਆ, ਘਰ ਦੇ ਪੌਦੇ ਨੇ ਵੀ ਪੈਸੇ ਟਕੇ ਨਹੀਂ ਲਿਆਏ। ਅਸੀਂ ਕਿੱਥੋਂ ਲਈਏ ਪੈਸਾ? ਸਾਡੇ ਕੋਲ ਤਾਂ ਆਪੇ ਪੈਸਾ ਨਹੀਂ। ਅਸੀਂ ਤਾਂ ਵੀਰੇ ਬੈਂਚਾਂ ਦੇ ਪਿਆ, ਕਸਮ ਚਕਾਲਾ, ਬੁਰਾ ਹਾਲ ਹੈ, ਮਰਨੇ ਵਾਲਾ ਹਾਲ ਹੈ। ਆ ਜਿੰਨੇ ਬਾਈ ਬੈਠੇ ਨੇ, ਪੁੱਛ ਲਓ ਸਾਰਿਆਂ ਨੂੰ ਕੀ ਹਾਲਾਤ ਹੈ।
ਨਹੀਂ, ਘਰ ਦੇ ਤਾਂ ਇਹ ਵੀ ਕਹਿੰਦੇ ਹੋਣੇ ਬਈ ਤੁਸੀਂ ਅ, ਭੁੱਕੀ ਵਰਗੀਆਂ ਨਸ਼ੇ ਨੇ ਜਿਹੜੇ ਉਹ ਕਰ ਰਹੇ ਹੋ, ਘਰ ਦੇ ਹਾਲਾਤ ਨਹੀਂ ਠੀਕ, ਘਰ 'ਚ ਕਲੇਸ਼ ਪੈਂਦਾ ਹੋਊ।
ਬਿਲਕੁਲ ਨਹੀਂ ਦੀ ਪੈਂਦਾ। ਪਹਿਲਾਂ ਅਸੀਂ ਆਪਦੀ ਕਮਾ ਕੇ ਲਿਆਂਦੇ ਤੇ ਭੁੱਕੀ ਸਸਤੀ ਦੀ।
ਨਾ ਨਾ, ਭੁੱਕੀ ਖਾ ਕੇ ਨਸ਼ਾ ਹੋ ਜਾਂਦਾ, ਜਿੱਦਾਂ ਸ਼ਰਾਬੀ ਲੜਦਾ ਉਦਾਂ ਨਹੀਂ?
ਨਾ ਨਾ ਨਾ, ਕਿਵੇਂ ਲੜ ਪੂ ਯਾਰ ਬੰਦਾ? ਕਿਸੇ ਨੂੰ ਓਏ ਵੀ ਨਹੀਂ ਕਹਿੰਦਾ ਮਤਲਬ ਇਹ ਨਹੀਂ, ਟੱਲੀ ਵਰਗਾ ਭਗਵੰਤ ਮਾਨ ਸਾਹਿਬ ਨੂੰ ਪੁੱਛ ਲਓ, ਇਹਨੇ ਕਦੇ ਚਮਚਾ ਖਾਦਾ ਨਹੀਂ ਹੋਣਾ।
ਭੁੱਕੀ ਖਾ ਕੇ। ਹਾਂ।
ਉਹ ਵੀ ਟੱਲੀ ਵਾਂਗ ਹੈ, ਉਹਨੂੰ ਤੇ ਕੋਈ ਸ਼ਰਾਬੀ ਕਹਿੰਦਾ, ਅਸੀਂ ਨਹੀਂ ਕਹਿੰਦੇ। ਸਾਡਾ ਮੁੱਖ ਮੰਤਰੀ ਹੈ, ਅਸੀਂ ਤਾਂ ਉਹਨੂੰ ਬੇਨਤੀ ਕਰ ਸਕਦੇ ਹਾਂ ਵੀ ਮਾਨ ਸਾਹਿਬ ਦੇਖ, ਪੀਣੀ ਤਾਂ ਹੈਗੀ ਮਾੜੀ, ਚਮਚਾ ਖਾਣਾ ਕੋਈ ਮਾੜਾ ਨਹੀਂ, ਬੰਦਾ ਇਹ ਰਹਿੰਦਾ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਕਿਸੇ ਦੀ ਧੀ ਭੈਣ ਨੂੰ ਨਹੀਂ ਮਾੜਾ ਕਹਿੰਦਾ, ਸਮੇਂ ਹਰੇਕ ਬੰਦੇ ਦੀ ਇੱਜ਼ਤ ਕਰਦਾ। ਮੈਂ ਤਾਂ ਮਾਨ ਸਾਹਿਬ ਨੂੰ ਇਹੀ ਬੇਨਤੀ ਕਰਦਾ ਵੀ ਵੀਰ ਬਣ ਕੇ ਤੂੰ ਬਜਾਈ ਕਰਦੇ, ਜੇ ਬਜਾਈ ਨਹੀਂ ਤਾਂ ਕਰਜ਼ਾ ਕੁਰਜ਼ਾ ਬੇਸ਼ੱਕ ਨਾ ਮਾਫ ਕਰ ਸਾਡਾ, ਜਾਂ ਸਮਾਨ ਵਿਕੂਗਾ, ਲੋਕ ਡੋਡੇ ਬੀਜਣਗੇ, ਜਿਵੇਂ ਮੱਧ ਪ੍ਰਦੇਸ਼ ਚ ਦਵਾਈਆਂ 'ਚ ਪੈਂਦੇ ਨੇ, ਸਾਡਾ ਵੀ ਤਾਂ ਪੰਜਾਬ ਵੇਚੂਗਾ।
ਨਹੀਂ, ਕਰਜ਼ਾ ਮਾਫ ਕਰਨ ਦੀ ਕੋਈ ਲੋੜ ਹੀ ਨਹੀਂ
ਯਾਰ ਕੀ ਲਾਉਣਾ ਹੈ? ਕੀ ਲਾਉਣਾ ਕਰਜ਼ੇ ਮਾਫ ਦੀ? ਕੀ ਲਾਉਣਾ ਹੈ?
ਜੇ ਡੋਡਿਆਂ ਦੀ ਖੇਤੀ ਹੋ ਜੇ, ਸਾਰਾ ਕੰਮ ਸੈੱਟ।
ਮੈਂ ਕਹਿੰਦਾ ਸਾਰਾ ਕੋਲ ਜੂ, ਕਿੰਨਾ ਦਾ ਤੇਜ਼ ਮਿਲਦਾ ਇਹ।
ਕੌਣ ਖਾ ਲੂ ਇੰਨਾ ਤੇਜ਼? ਕਿਉਂ ਵੀ ਸਾਡਾ ਪੰਜਾਬ ਹੀ ਕਰਜ਼ਈ ਕਰਨਾ ਇਹਨਾਂ ਨੇ, ਰੰਗਲਾ ਪੰਜਾਬ ਕਿਵੇਂ ਬਣ ਜੂਗਾ? ਉਹ ਜਿੱਥੇ ਜੇ ਡੋਡਿਆਂ ਦੀ ਖੇਤੀ ਹੋ ਜਾਏ, ਉਹਦੇ ਵਰਗੀ ਦਾ ਰੀਸੇ ਕੋਈ ਨਹੀਂ। ਹੁਣ ਇਹ ਕਹਿੰਦੇ ਨੇ ਆਮਲੀਆਂ ਵਾਲੀ ਤਾਂ ਜੀ ਡਿਮਾਂਡ ਇਹੀ ਹੈ। ਪਠਾਨ ਸਾਹਿਬ, ਪਠਾਨ ਮਾਜਰੇ ਨੇ ਬਾਤ ਚੱਕੀ ਦੀ, ਵਧੀਆ ਚੱਕੀ ਦੀ, ਜਾਂ ਉਹਨਾਂ ਨੂੰ ਆ ਵਿੱਚ ਕਾਂਗਰਸੀ ਬੈਠੇ ਨੇ ਪੰਜ ਸੱਤ, ਨਾਲ ਇਹ ਮਾਲ ਖਾਂਦੇ ਹੋਣੇ, ਇਹ ਕਈ ਟੋਕ ਟਕਈਆ ਕਰਦੇ ਨੇ, ਇਹ ਨਸ਼ਾ ਹੀ ਜੀ, ਇਹ ਆਏ ਐ ਜੀ, ਇਹ ਪਲਾਨ। ਕਿਉਂ ਬਈ ਇਹਨਾਂ ਦਾ ਕਰਾ ਲਓ ਡੋਪ ਟੈਸਟ, ਜਿੰਨੇ ਆ ਮੰਤਰੀ ਸ਼ੰਤਰੀ ਨੇ।
ਫਿਰ ਤਾਂ ਇਹ ਵੀ ਮੰਜਿਆਂ ਤੇ ਪਏ ਹੋਣੇ ਜੀ।
ਇਹਨਾਂ ਹੀ ਕਿਵੇਂ ਪੈ ਜਾਣਗੇ? ਇਹਨਾਂ ਤਾਂ ਪਿਓਰ ਮਿਲਦੀ ਆ ਸੁੰਘਣੇ ਵਾਲੀ।
ਸੁੰਘਣੇ ਵਾਲੀ?
ਹਾਂ, ਇਹਨਾਂ ਸੁੰਘ ਕੇ ਨਸ਼ਾ ਹੁੰਦਾ ਇਹਨਾਂ ਨੂੰ ਤਾਂ।
ਉਹ ਕਿੱਥੋਂ ਆਉਂਦੀ ਆ?
ਇਹਨਾਂ ਨੂੰ ਪਤਾ ਹੋਊਗਾ ਮੰਤਰੀਆਂ ਨੂੰ ਜਿੱਥੋਂ ਮੰਗਾਉਂਦੇ ਨੇ।
ਹੂੰ
ਸਾਨੂੰ ਤਾਂ ਫੜ ਲੈਣਗੇ ਤੇ ਲਾਲ ਬੱਤੀਆਂ ਨੂੰ ਕਿਵੇਂ ਫੜਨਗੇ?
ਹੂੰ
ਇਹਨਾਂ ਨੂੰ ਕਿਵੇਂ ਫੜਨਗੇ? ਤੁਸੀਂ ਆਪ ਸਿਆਣੇ ਜਾਂ ਸਾਤੋਂ ਕਾਹਨੂੰ ਕਹੁੰਦੇ ਹੋ?
ਹੂੰ
ਸਾਡੀ ਤਾਂ ਇੰਨਾ ਹੀ ਆ ਵੀ ਬਾਜ ਮਾਨ ਸਾਹਿਬ ਤੱਕ ਪਹੁੰਚਾ ਦਿਓ।
ਨਹੀਂ, ਘਰੇ ਘਰ ਦੇ ਨਹੀਂ ਕਹਿੰਦੇ ਵੀ ਹੁਣ ਛੱਡ ਦੋ?
ਉਹ ਘਰ ਦੇ ਤਾਂ ਕਹਿੰਦੇ ਖਾ ਲਓ, ਕੰਮ ਤਾਂ ਕਰੋ।
ਕੀ ਕਹਿੰਦੇ, ਖਾ ਲਓ?
ਉਹ ਕਹਿੰਦੇ ਕਿਤੋਂ ਲਿਆ ਕੇ ਖਾ ਲਓ, ਕੰਮ ਤਾਂ ਕਰੋ। ਹੁਣ ਘਰ ਤਾਂ ਨਹੀਂ ਵੇਚਣੇ, ਜ਼ਮੀਨਾਂ ਵੇਚ ਦਾਂਗੇ ਅਸੀਂ ਤਾਂ। ਬਾਰਾਂ ਬਾਰਾਂ ਹਜ਼ਾਰ ਨੂੰ ਕਿਲੋ ਕਿੱਥੋਂ ਲਵਾਂਗੇ?
ਬਾਰਾਂ ਹਜ਼ਾਰ ਨੂੰ ਕਿਲੋ ਹੋ ਗਈ, ਪਹਿਲਾਂ ਕਿੰਨੇ ਨੂੰ ਤੀ?
ਪਹਿਲਾਂ ਤਾਂ ਬਈ ਪੰਜ ਛੇ ਨੂੰ ਮਿਲਦੀ ਸੀ, ਉਹ ਵੀ ਚੱਲ ਗੁਜ਼ਾਰਾ ਕਰਦੇ ਨੇ ਖਾ ਕੇ, ਜਣੀ ਤਿੰਨ ਤੋਂ ਜਣੀ ਪਹਿਲਾਂ ਤਾਂ ਪਹਿਲਾਂ ਤਾਂ ਜਮਾਂ ਹੀ ਸਸਤੀ ਸੀ।
ਹਾਂ ਹੂੰ ਅੱਛਾ।
ਇਹ ਜਦ ਤੋਂ ਇਹਨਾਂ ਨੇ ਕੰਟਰੋਲ ਕਰਤਾ, ਬੰਦ ਕਰਤੀ, ਜਦ ਤੋਂ ਭਾਈ ਬੁਰਾ ਹਾਲ ਹੋ ਗਿਆ।
ਹੂੰ ਹੂੰ
ਬੋਲਿਆ ਨਹੀਂ ਮੈਂ ਤੋਂ ਜਾਂਦਾ ਟਿਵਾਣਾ ਸਾਹਿਬ ਤਾਂ।
ਅੱਛਾ।
ਬੇ ਬਾਈ ਵੀਰੇ ਮੇਰੀ,
ਓਹੋ, ਸਰੀਰ ਕਹਿਣੇ ਚ ਨਹੀਂ
ਕੁਛ ਨਾ ਪੁੱਛ, ਅੱਗ ਲੱਗੀ ਪਈ ਆ, ਅੰਦਰ ਬਲੱਡ ਵੱਧਦਾ ਹੈ।
ਇਹ ਖਾਦੇ ਗੱਲ ਵਾਧਾ ਹੁੰਦਾ ਕਿ ਬਿਨਾਂ ਖਾਦੇ ਘਟਦਾ ਹੋਊ ਹੁਣ?
ਓਏ ਘਟਦਾ ਵੱਧਦਾ ਸਾਰਾ ਕੁਛ ਲਾ ਲਾ, ਇੰਜਣ ਬੈਠਿਆ ਪਿਆ।
ਅੱਛਾ।
ਜਾਂ ਤਾਂ ਲਿਆ ਕੇ ਦੇ ਦੇ ਕਿਤੇ, ਮੈਂ ਤਾਂ ਤੇਰੇ ਵੀਰੇ ਹੱਥ ਬੰਨਦਾ, ਲਿਆ ਕੇ ਦੇ ਦੇ ਕਿਤੇ।
ਹਾਂ ਹਾਂ ਚਲੋ ਭਗਵੰਤ ਮਾਨ ਸਾਹਿਬ ਨੂੰ।
ਮਾਨ ਸਾਹਿਬ ਦਾ ਕਹਾਂ ਬਾਜ ਬਚਾਓ ਜ਼ਰੂਰ, ਇਹ ਜਾਣੀ ਚਾਹੀਦੀ ਹੈ।
ਹਾਂ ਹੂੰ
ਮੈਨੂੰ ਯਾਰ ਲੈ ਜਾ ਕੇ ਨਾ ਉਹਦੇ ਕੋਲ, ਦੁੱਖ ਸੁੱਖ ਸਾਰੀ ਫੋਲਦਾ।
ਅੱਛਾ। ਆ ਆ ਵੀਡੀਓ ਹੁਣ ਭਗਵੰਤ ਮਾਨ ਸਾਹਿਬ ਕੋਲ ਪਹੁੰਚਣੀ ਆ ਸਰੋਤਿਓ, ਇਹ ਪਹੁੰਚਾ ਦਿਓ ਕਿਰਾਂ ਸ਼ੇਅਰ ਕਰਕੇ, ਦੱਬ ਦਿਓ ਕੀਲੀ, ਭਗਵੰਤ ਮਾਨ ਸਾਹਿਬ ਕੋਲ ਪਹੁੰਚ ਜੇ। ਰਗਾਂ ਚੋਂ ਦਰਸੀਸਾਂ ਨਿਕਲ ਰਹੀਆਂ ਨੇ ਇਹਨਾਂ ਦੇ, ਇਹੀ ਗੱਲ ਆ।
ਇੱਕ ਹੋਰ ਸੁਣ ਓਏ, ਅਸੀਂ ਤਾਂ ਹਲੇ ਵੀ ਨਹੀਂ ਉਹ ਦਰਸੀਸਾ ਦਿੰਦੇ, ਅਸੀਂ ਤਾਂ ਹਲੇ ਵੀ ਕਹਿੰਦੇ ਆ ਟਾਈਮ ਹੈਗਾ ਤੇਰਾ ਦੋ ਸਾਲ ਨੇ, ਜੇ ਵੋਟਾਂ ਲੈਣੀਆਂ ਨੇ ਤਾਂ ਬਜਿਆਂਦ ਕਰਾ ਦੇ, ਨਹੀਂ ਤਾਂ ਫਿਰ ਮਾਨ ਸਾਹਿਬ ਤੈਨੂੰ ਪਤਾ ਹੀ ਹੈ।
ਹਾਂ ਹਾਂ ਇਹ ਤਾਂ ਪਤਾ ਲੱਗ ਰਿਹਾ ਜੀ, ਕਹਿੰਦੇ ਜੇ ਇਹੀ ਹਾਲ ਰਿਹਾ ਆਉਣ ਵਾਲੇ ਟਾਈਮ 'ਚ ਧਰਨੇ ਵੀ ਲੱਗਣ ਲੱਗ ਜਾਣੇ ਨੇ।
ਧਰਨੇ ਕਿਹੜੇ, ਬੰਦੇ ਹੀ ਨਹੀਂ ਰਹਿਣੇ ਵੀਰੇ।
ਬੰਦੇ ਹੀ ਨਹੀਂ ਰਹਿਣੇ
ਅੰਗ ਦੂਏ ਰੋਡ ਤੇ ਰੰਗ ਹੋ ਜੂ ਅਮਲੀਆਂ ਨੂੰ, ਹਸਪਤਾਲ ਨਹੀਂ ਮਿਲਨੇ ਦਾਖਲ ਕਰਨ ਨੂੰ।
ਹਾਂ ਅੱਛਾ।
ਹਾਂ, ਮਾਮਾ ਨੇ ਪੁੱਤ ਨਹੀਂ ਸਿਆਣਨੇ।
ਹਾਂ
ਉਹਨਾਂ ਨੂੰ ਤਾਂ ਬੈਠਿਆਂ ਨੂੰ ਲੱਗਦਾ ਵੀ ਬਕਵਾਸ ਕਰਦੇ ਨੇ।
ਹੂੰ
ਸਾਡੀ ਆਤਮਾ ਦੀ ਅੰਦਰੋਂ ਆਵਾਜ਼ ਹੈ ਵੀਰੇ, ਅਸੀਂ ਉਹਨੂੰ ਫੇਰ ਕਹਿੰਦੇ ਆ ਮੁੜ ਮੁੜ ਵੀ ਸਾਡੇ ਕੰਨੀ ਦੇਖ ਲੈ, ਹੱਥ ਬੰਨ੍ਹਦੇ ਆ ਪਰ ਉਹਨੂੰ ਕੋਈ ਸੋਚਣਾ ਚਾਹੀਦਾ।
ਜੀ, ਜੀ। ਹੋਰ ਵੀ ਵੀਰ ਨੇ। ਹਾਂਜੀ, ਕੀ ਨਾਮ ਹੈ ਜੀ?
ਗੁਰਚਰਨ ਸਿੰਘ ਜੀ।
ਗੁਰਚਰਨ ਸਿੰਘ ਜੀ, ਕੀ ਕਹੇਂਗੇ ਤੁਸੀਂ, ਕਿਸ ਤਰ੍ਹਾਂ ਦੇਖਦੇ ਹੋ? ਭਗਵੰਤ ਮਾਨ ਸਾਹਿਬ ਕਹਿੰਦੇ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਰਹੇ ਹਾਂ ਜੀ, ਪੂਰਾ ਜਿਹੜਾ ਯਤਨ ਕਰ ਰਹੇ ਹਾਂ, ਨਸ਼ਿਆਂ ਦੀ ਲਾਹਨਤ ਆ ਜਿਹੜੀ ਉਹਨੂੰ ਖਤਮ ਕਰਨ ਲੱਗੇ ਵੇ ਨੇ।
ਕੋਈ ਰੰਗਲਾ ਨਹੀਂ ਬਣ ਰਿਹਾ ਜੀ।
ਹਾਂ,
ਕੰਮ ਤਾਂ ਕੋਈ ਹੋ ਨਹੀਂ ਰਿਹਾ।
ਹੂੰ
ਨਸ਼ੇ ਕਰਨੀ ਲੋਕ ਮਰ ਰਹੇ ਨੇ।
ਮਰ ਰਹੇ ਨੇ, ਕਹਿੰਦੇ ਨਸ਼ੇ ਨਾਲ ਮਰਦੇ ਨੇ ਜੀ।
ਮਰਨ ਵਾਲੀ ਨਸ਼ਾ ਚਿੱਟੇ ਨਾਲ ਮਰ ਰਹੇ ਨੇ ਜੀ।
ਹਾਂ,
ਜਿਹੜਾ ਫੀਮ ਅਹ, ਸਾਲ ਭੁੱਕੀ ਡੋਡੇ ਆ ਗਏ, ਇਹਨਾਂ ਦਾ ਕਿਹੜਾ ਬੰਦਾ ਮਰਿਆ? ਇੱਕ ਵੀ ਬੰਦਾ ਨਹੀਂ ਮਰਿਆ।
ਹੂੰ
ਇਹ ਤਾਂ ਬਸ ਦਿਖਾਵਾ ਕਰ ਰਹੇ ਨੇ, ਕੋਈ ਫਾਇਦਾ ਨਹੀਂ। ਬਿਜਾਈ ਕਰਾ ਦੇਣ ਬਾਜੂ ਪੰਜਾਬ, ਨਹੀਂ ਤਾਂ ਬੁਰਾ ਹਾਲ ਹੈ।
ਇਹ ਸਖਤੀ ਦੇ ਕਾਰਨ ਤੁਹਾਨੂੰ ਕੀ ਨੁਕਸਾਨ ਲੱਗ ਰਿਹਾ ਹੈ? ਤੁਸੀਂ ਬੈਠੇ ਹੋ ਅੱਜ ਸੁੰਨ ਜੇ ਹੋਏ।
ਸਖਤੀ ਨਾਲ ਤਾਂ ਐ ਜੀ, ਜਿਹੜੀ ਮਾੜੀ ਮੋਟੀ ਫੀਮ ਭੁੱਕੀ ਆਉਂਦੀ ਸੀ ਬਾਹਰੋਂ, ਉਹ ਬੰਦ ਹੋ ਗਈ ਪੂਰੀ, ਉਹ ਤਾਂ ਆਏ ਨਹੀਂ ਰਹੀ।
ਹੂੰ ਹਾਂ
ਬਸ ਉਹਦੇ ਕਰਕੇ ਬੁਰਾ ਹਾਲ ਹੈ।
ਜੀ। ਧੰਨਵਾਦ ਜੀ। ਸੋ ਇਹ ਸਨ ਟਰੱਕ ਯੂਨੀਅਨ ਦੇ ਵੀਰ, ਜਿਹੜੇ ਕਹਿ ਰਹੇ ਨੇ ਕਿ ਭਗਵੰਤ ਮਾਨ ਸਾਹਿਬ ਨੂੰ ਜਿਹੜੀ ਇੰਨੀ ਸਖਤਾਈ ਆ ਉਹ ਨਹੀਂ ਕਰਨੀ ਚਾਹੀਦੀ।
ਆ ਬੈਠੇ ਜੀ ਇੱਧਰ।
ਭੁੱਕੀ ਫੀਮ ਤਾਂ ਆਮ ਮਿਲੇ, ਜਿਹੜੇ ਡਰਾਈਵਰ ਨੇ, ਜਿਹੜੇ ਲੋਕ ਨੇ ਖਾਂਦੇ ਨੇ, ਖਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ, ਉਹ ਗੁਜ਼ਾਰੇ ਚੱਲਣ, ਇਹ ਕਹਿ ਰਹੇ ਨੇ ਟਰੱਕ ਆਪਰੇਟਰ। ਫਿਲਹਾਲ ਭਗਵੰਤ ਮਾਨ ਸਾਹਿਬ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ ਸਰੋਤਿਓ, ਫੇਰ ਕਹਿ ਰਿਹਾ ਇਹਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਇਹ ਇਹਨਾਂ ਦੀ ਆਤਮਾ ਦੀ ਆਵਾਜ਼ ਹੈ। ਅੱਜ ਸੁੰਨ ਹੋਏ ਬੈਠੇ ਨੇ, ਕਹਿੰਦੇ ਕਲੱਚ ਨਹੀਂ ਦੱਬਿਆ ਜਾਂਦਾ, ਗੱਡੀ ਦੇ ਗੇਅਰ ਨਹੀਂ ਪੈਂਦੇ, ਸਟੀਅਰਿੰਗ ਨੂੰ ਤਾਂ ਕਿੱਥੋਂ ਘੁਮਾ ਲਾਂਗੇ, ਇਹ ਕਹਿ ਰਹੇ ਨੇ। ਇਹ ਫਿਲਹਾਲ ਕੀ ਕਹਿੰਦੇ ਨੇ ਭਗਵੰਤ ਮਾਨ ਸਾਹਿਬ, ਕਦੋਂ ਇਹਨਾਂ ਦੀ ਖੁਆਇਸ਼ ਪੂਰੀ ਹੁੰਦੀ ਹੈ ਤਾਂ ਆਉਣ ਵਾਲਾ ਸਮਾਂ ਦੱਸੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਨਿਰਭੈ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।